ਬਹੁਤ ਫਾਇਦੇਮੰਦ ਹੈ। ਆਪਾਂ ਨੇ ਕੀ ਕਰਨਾ ਹੈਗਾ ਜੀ, ਤੁਸੀਂ ਲਿਖੋ, ਕਾਪੀ ਪੈਨ ਚੱਕੋ ਆਪਦਾ ਤੇ ਲਿਖੋ। ਆਪਣੇ ਕਾਲੇ ਵਾਲਾਂ ਵਾਸਤੇ ਆਪਾਂ ਤੇਲ ਤਿਆਰ ਕਰਨਾ ਹੈਗਾ। ਉਹ ਮੈਂ ਵੈਸੇ ਵੀਡੀਓ ਵੀ ਪਾ ਰੱਖੀ ਹੈ, ਪਰ ਮੈਂ ਜਿਹੜੇ ਮੇਰੇ ਨਵੇਂ ਫੋਲੋਵਰ ਜੁੜੇ ਆ, ਹੋ ਸਕਦਾ ਵੀ ਉਹਨਾਂ ਨੇ ਵੀਡੀਓ ਉਹ ਦੇਖੀ ਨਾ ਹੋਵੇ, ਤੇ ਉਹਨਾਂ ਵਾਸਤੇ ਆਪਾਂ ਜਿਹੜੀ ਅੱਜ ਵੀਡੀਓ ਲੈ ਕੇ ਆਏ ਜੀ, ਮੈਂ ਤੁਹਾਨੂੰ ਦੱਸਦੀ ਹਾਂ, ਲਿਖਾਉਣੀ ਆ ਤੁਹਾਨੂੰ ਮੈਂ ਨਾਲ ਦੀ ਨਾਲ। ਤੁਸੀਂ ਕਾਪੀ ਪੈਨ ਚੱਕੋ ਜੀ ਤੇ ਨਾਲ ਦੀ ਨਾਲ ਲਿਖੀ ਚੱਲਿਆ ਕਰੋ। ਆਪਣੀ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ ਜੀ ਵੱਧ ਤੋਂ ਵੱਧ, ਤੇ ਨਾਲੇ ਵੱਧ ਤੋਂ ਵੱਧ ਪਿਆਰ ਦਿਆ ਕਰੋ ਜੀ। ਤੁਸੀਂ ਮੈਨੂੰ ਵਧੀਆ ਵਧੀਆ ਮਿੱਠੇ ਮਿੱਠੇ ਕਮੈਂਟ ਕਰਿਆ ਕਰੋ, ਫਿਰ ਮੈਨੂੰ ਵੀ ਐ ਹੌਸਲਾ ਜਿਹਾ ਹੋ ਜਾਂਦਾ ਹਨਾ। ਤੇ ਠੀਕ ਹੈ ਜੀ, ਤੇ ਆਪਾਂ ਹੁਣ ਕਰਦੇ ਹਾਂ ਜੀ ਸ਼ੁਰੂ। ਲਿਖੋ ਜੀ ਕਾਪੀ ਪੈਨ ਲੈ ਕੇ ਤੁਸੀਂ। ਆਪਾਂ ਕੀ ਕਰਨਾ ਜੀ, ਔਲਿਆਂ ਦਾ ਰਸ ਲੈਣਾ ਹੈਗਾ। ਕੱਚੇ ਹਰੇ ਔਲੇ ਲਿਆਓ ਤੁਸੀਂ ਘਰੇ, ਤੁਹਾਨੂੰ ਮੈਂ ਦੱਸਦੀ ਹਾਂ ਵੀ ਰਸ ਆਪਾਂ ਕਿਵੇਂ ਕੱਢਣਾ ਉਹਨਾਂ ਦਾ। ਤੇ ਉਹ ਤੁਸੀਂ ਮਿਹਨਤ ਹੈ ਜੀ, ਉਹ ਤੇ ਥੋੜੀ ਜੀ ਮਿਹਨਤ ਕਰ ਸਕਦੇ ਹੋ ਤਾਂ ਤੁਸੀਂ ਕਰ ਲਿਓ। ਕੱਚੇ ਹਰੇ ਔਲੇ ਲਿਆਇਓ। ਹਰੇ ਔਲੇ ਲਿਆ ਕੇ, ਜਸਪਾਲ ਸੰਭੀ ਜੀ, ਨਾਈਸ ਮੈਮ ਜੀ, thank you ਜੀ, thank you. ਕੱਚੇ ਹਰੇ ਔਲੇ ਲਿਆ ਕੇ ਨਾ ਤੁਸੀਂ ਉਹਨਾਂ ਨੂੰ ਕੱਦੂਕਸ ਕਰ ਲਿਓ, ਮਿਕਸੀ ਵਿੱਚ ਨਹੀਂ ਕਰਨਾ ਜੀ, ਕੱਦੂਕਸ ਕਰਨਾ ਆਪਾਂ ਉਹਨਾਂ ਨੂੰ।